ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਹਰ ਬਹੁਤ ਜ਼ਿਆਦਾ ਵਧੀਆ ਮੌਸਮ ਹੋਇਆ ਹੋਇਆ, ਬਰਫ਼ ਵੀ ਬਹੁਤ ਸੋਹਣੀ ਪੈ ਰਹੀ ਆ। ਮੈਂ ਮੰਮਾ ਨੂੰ ਇੱਕ ਡਿਮਾਂਡ ਕੀਤੀ ਹੈ ਕੁਝ ਖਾਣੇ ਵਾਸਤੇ।
ਅੱਜ ਗੁਰਸਾਹਿਬ ਨੇ ਮੈਨੂੰ ਡਿਮਾਂਡ ਕੀਤੀ, ਦੱਸ ਕੀ ਖਾਣਾ?
ਕਚੌਰੀ।
ਕਚੌਰੀਆਂ ਖਾਣੀਆਂ ਅੱਜ ਇਹਨੇ। ਕਹਿੰਦਾ, ਮੰਮਾ, ਬੜਾ ਸੋਹਣਾ ਮੌਸਮ ਹੋਇਆ ਹੈ ਬਾਹਰ, ਅੱਜ ਮੈਨੂੰ ਕਚੌਰੀਆਂ ਬਣਾ ਕੇ ਖਿਲਾਓ। ਇੱਥੇ ਵੀ 2-3 ਦਿਨ ਦਾ ਮੌਸਮ ਖਰਾਬ ਹੈ, ਬਰਫ਼ ਪਈ ਜਾਂਦੀ ਹੈ, ਮੀਂਹ ਪਈ ਜਾਂਦਾ। ਚਲੋ ਮੈਂ ਕਿਹਾ ਚੱਲ ਬਣਾ ਕੇ ਖਿਲਾਉਣੀ ਤੈਨੂੰ ਕਚੌਰੀਆਂ, ਨਾਲ ਦੀ ਨਾਲ ਆਪਾਂ ਸ਼ੂਟ ਕਰਦੇ ਹਾਂ ਬਲੌਗ, ਤੁਹਾਨੂੰ ਵੀ ਦਿਖਾਉਂਦੇ ਹਾਂ ਬਣਾ ਕੇ ਕਿਵੇਂ ਦੀਆਂ ਬਣਦੀਆਂ। ਚਲੋ ਦੇਖਦੇ ਹਾਂ। ਕਚੌਰੀਆਂ ਦੀ ਕਰਨ ਲੱਗੇ ਹਾਂ ਜੀ ਆਪਾਂ ਤਿਆਰੀ। ਆਲੂ ਤਾਂ ਜੀ ਹੋ ਗਏ ਆਪਣੇ ਹੁਣ ਚੰਗੀ ਤਰ੍ਹਾਂ ਹੋ ਗਏ ਬੋਇਲ, ਮੈਂ ਕੱਢ ਕੇ ਰੱਖ ਲਏ, ਥੋੜ੍ਹੇ ਜਿਹੇ ਹੋ ਜਾਣ ਠੰਡੇ, ਫਿਰ ਆਪਾਂ ਇਹਨਾਂ ਨੂੰ ਛਿੱਲਦੇ ਹਾਂ। ਇੰਨੇ ਨੂੰ ਆਪਾਂ ਗੁੰਨਦੇ ਹਾਂ ਆਟਾ, ਆਟਾ ਗੁੰਨ ਕੇ ਰੱਖ ਲੈਂਦੇ ਹਾਂ। ਆਟੇ 'ਚ ਪਹਿਲਾਂ ਦੇਖੋ ਆਪਾਂ ਆਪਣੇ ਸਵਾਦ ਅਨੁਸਾਰ ਪਾਉਣਾ ਨਮਕ, ਜਿੰਨਾ ਵੀ ਤੁਹਾਨੂੰ ਵਧੀਆ ਲੱਗਦਾ ਪਾ ਸਕਦੇ ਆ ਆਪਣੇ ਸਵਾਦ ਅਨੁਸਾਰ। ਕਈ ਘੱਟ ਖਾਂਦੇ ਆ, ਕਈ ਜ਼ਿਆਦਾ ਖਾਂਦੇ ਆ, ਆਪਣੇ ਸਵਾਦ ਅਨੁਸਾਰ ਪਾ ਲਓ ਨਮਕ। ਥੋੜ੍ਹਾ ਜਿਹਾ ਪਾਉਂਗੇ ਆਪਾਂ ਆਇਲ। ਹੁਣ ਆਪਾਂ ਪਾਣੀ ਪਾ ਕੇ ਗੁੰਨੂਗੇ ਆਟਾ, ਥੋੜ੍ਹਾ ਥੋੜ੍ਹਾ ਪਾਣੀ ਰਲਾਈ ਜਾਊਂਗੇ, ਗੁੰਨੂਗੇ। ਸੌਫਟ ਆਪਾਂ ਨੇ ਜਿਹੜਾ ਇਹਦਾ ਡੋ ਆ, ਆਟਾ ਜਿਹੜਾ ਆਪਾਂ ਨੇ ਨਰਮ ਤਿਆਰ ਕਰਨਾ। ਆਇਲ ਲਾ ਦੇਣਾ ਚੰਗੀ ਤਰ੍ਹਾਂ ਸਾਰੇ ਪਾਸੇ। ਡੋ ਆਪਾਂ ਨੇ ਆਇਲ ਲਾ ਕੇ ਗਰੀਸ ਕਰਕੇ ਰੱਖਤਾ। ਹੁਣ ਦੇਖੋ ਬਿਲਕੁਲ ਸੌਫਟ ਸੌਫਟ ਆ। ਹੁਣ ਥੋੜ੍ਹੇ ਟਾਈਮ ਵਾਸਤੇ ਆਪਾਂ ਇਹਨੂੰ ਨਾ ਢੱਕ ਕੇ ਰੱਖ ਦੇਣਾ ਤਾਂ ਕਿ ਇਹ ਚੰਗੀ ਤਰ੍ਹਾਂ ਹੋਰ ਸੌਫਟ ਹੋ ਜਾਵੇ ਬਣ ਕੇ। ਇੰਨੇ ਆਪਾਂ ਹੋਰ ਤਿਆਰੀ ਕਰਦੇ ਹਾਂ। ਆਇਲ ਆਪਾਂ ਰੱਖਤਾ ਗਰਮ ਹੋਣਾ। ਇੱਧਰ ਮੈਂ ਮੈਸ਼ ਕਰਨ ਲੱਗੀ ਹਾਂ ਆਲੂ। ਗੁਰਸਾਹਿਬ ਕਹਿੰਦਾ ਮੈਂ ਵੀ ਕਰਕੇ ਦੇਖਣੇ ਆ। ਮੈਸ਼ ਕਰ ਲਾ ਗੁਰਸਾਹਿਬ।
ਕਰਨੇ ਮਜ਼ੇਦਾਰ ਚੀਜ਼ ਹੈ, ਸੈਟੀਸਫਾਈ।
ਸੈਟੀਸਫਾਈ ਆ?
ਬਹੁਤ ਜ਼ਿਆਦਾ।
ਤੇਰੇ ਤੋਂ ਹੋਣੇ ਨਹੀਂ ਹੈਗੇ, ਮੈਨੂੰ ਹੀ ਕਰਨੇ ਪੈਣੇ ਆ।
ਇਹ ਕਿੰਨਾ ਖਤਰਨਾਕ। ਇਹ ਦੇਖੋ।
ਚੱਲ ਗੁਰਸਾਹਿਬ, ਫੜਾ ਦੇ ਮੈਨੂੰ ਹੁਣ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਫਿਰ ਪਾਉਣੇ ਆ ਇਹਦੇ ਵਿੱਚ ਮਸਾਲੇ।
ਹੁਣ ਮੇਰੇ ਮੰਮਾ ਮੈਸ਼ ਕਰ ਰਹੇ ਆ, ਪਹਿਲਾਂ ਮੈਂ ਕੀਤਾ ਸੀ।
ਆਪਾਂ ਨੇ ਚੰਗੀ ਤਰ੍ਹਾਂ ਕਰ ਲੈਣਾ ਇਹਨਾਂ ਨੂੰ ਮੈਸ਼। ਆਹ ਦੇਖੋ, ਬਿਲਕੁਲ ਆਪਣੇ ਬੋਇਲ ਹੋਏ ਹੋਏ ਆਲੂ ਐਨ ਚੰਗੀ ਤਰ੍ਹਾਂ।
ਫਿਰ ਖਾਊਂਗਾ ਕਚੌਰੀਆਂ ਟੇਸਟੀ ਟੇਸਟੀ।
ਫੇਰ ਗੁਰਸਾਹਿਬ ਸਿੰਘ ਖਾਊਗਾ ਕਚੌਰੀਆਂ ਟੇਸਟੀ। ਹੁਣ ਆਪਣੇ ਆਲੂ ਹੋ ਗਏ, ਦੇਖੋ ਚੰਗੀ ਤਰ੍ਹਾਂ ਆਪਾਂ ਨੇ ਕਰ ਲਏ ਮੈਸ਼। ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਮਸਾਲੇ। ਹੁਣ ਆਪਾਂ ਐਡ ਕਰਾਂਗੇ ਮਸਾਲਾ ਆਲੂਆਂ 'ਚ। ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ ਪਾਊਡਰ, ਭੁੰਨਿਆ ਹੋਇਆ ਜੀਰਾ, ਹਲਦੀ, ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ,
ਮੇਰੀ ਫੇਵਰੇਟ।
ਔਰ ਪਾਵਾਂਗੇ ਅਮਚੂਰ ਪਾਊਡਰ। ਇਹ ਹੈਗਾ ਜਿੰਜਰ ਪਾਊਡਰ। ਇਹ ਹੈਗਾ ਆਪਣਾ ਚਾਟ ਮਸਾਲਾ।
ਇਹ ਵੀ ਮੇਰਾ ਫੇਵਰੇਟ।
ਇਹ ਹੈਗਾ, ਇਹਦੇ ਵਿੱਚ ਸਾਰੇ ਮਸਾਲੇ ਮਿਕਸ ਹੈ, ਜਿਵੇਂ ਆਪਣੇ ਕਲੌਂਜੀ ਹੋਈ, ਧਨੀਆ ਪਾਊਡਰ ਹੋਇਆ, ਸਾਰਾ ਕੁਝ ਯਾਨੀ ਇਹ 'ਚ ਮੋਟਾ ਮੋਟਾ ਪੀਸਿਆ ਹੋਇਆ, ਜੀਰਾ ਵਗੈਰਾ, ਇਹ ਆਪਾਂ ਵਿੱਚ ਮਿਕਸ ਕਰ ਲਵਾਂਗੇ। ਇਹ ਸਾਰਾ ਮੋਟਾ ਮੋਟਾ ਪੀਸਿਆ ਹੋਇਆ ਇਹਦੇ 'ਚ। ਇਹ ਕਰਾਂਗੇ ਮਿਕਸ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਹਰੀ ਮਿਰਚ, ਫਿਰ ਪਾਵਾਂਗੇ ਆਪਾਂ ਕਸਤੂਰੀ ਮੇਥੀ। ਇੱਕ ਚੀਜ਼ ਆਪਾਂ ਭੁੱਲ ਗਏ ਸੀਗੇ, ਨਮਕ। ਨਮਕ ਆਪਾਂ ਸਵਾਦ ਅਨੁਸਾਰ,
ਜਿਹਨੂੰ ਜਿੰਨਾ ਪਸੰਦ ਆ।
ਜਿੰਨਾ ਜਿਹਨੂੰ ਪਸੰਦ ਆ ਉਨਾ ਨਮਕ ਪਾ ਸਕਦਾ। ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਕਰਾਂਗੇ ਮਿਕਸ, ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਉਹ ਆਪਣਾ ਮਸਾਲਾ ਮਿਕਸ ਹੋ ਗਿਆ, ਕਿੰਨਾ ਸੋਹਣਾ ਕਲਰ ਆਇਆ ਮਸਾਲੇ ਦਾ, ਸਾਰਾ ਕੁਝ ਮਿਕਸ ਕਰਕੇ। ਆਪਣਾ ਇੱਧਰ ਤੇਲ ਰੱਖਿਆ ਹੋਇਆ ਗਰਮ ਹੋਣਾ, ਤੇਲ ਵੀ ਆਪਣਾ ਹੋ ਗਿਆ ਗਰਮ। ਆਪਾਂ ਹੁਣ ਬਣਾਉਂਦੇ ਹਾਂ ਕਚੌਰੀ। ਕਚੌਰੀ ਬਣਾਉਣ ਨੂੰ ਪਹਿਲਾਂ ਆਪਾਂ ਨੇ ਨਾ ਥੋੜ੍ਹਾ ਜਿਹਾ ਲਗਾ ਲੈਣਾ, ਥੋੜ੍ਹਾ ਜਿਹਾ ਆਇਲ ਆਪਣੇ ਹੱਥਾਂ 'ਤੇ। ਉਸ ਤੋਂ ਬਾਅਦ ਆਪਾਂ ਲਵਾਂਗੇ ਪੇੜਾ। ਦੇਖੋ ਆਟਾ ਵੀ ਕਿੰਨਾ ਸੋਹਣਾ ਸੌਫਟ ਸੌਫਟ ਤਿਆਰ ਹੋਇਆ। ਆ ਦੇਖੋ, ਆਪਾਂ ਨੇ ਇੱਦਾਂ ਇਹਨੂੰ ਪੇੜੇ ਨੂੰ ਨਾ ਪੂਰੀ ਚੰਗੀ ਤਰ੍ਹਾਂ ਫੈਲਾ ਲੈਣਾ, ਫਿਰ ਇਹਦੇ 'ਚ ਮਸਾਲਾ ਆਪਾਂ ਫਿਲ ਕਰਦੇ ਹਾਂ। ਵਿੱਚ ਆ ਜਿਹੜਾ ਭਰ ਲੈਣਾ ਇੱਦਾਂ, ਫਿਰ ਜੋੜ ਦੇਣਾ ਇਹਨੂੰ। ਇਹੀ ਬਸ ਥੋੜ੍ਹਾ ਜਿਹਾ ਧਿਆਨ ਰੱਖਣ ਵਾਲੀ ਗੱਲ ਹੁੰਦੀ ਹੈ ਆਪਣੀ, ਵੀ ਜਿਹੜਾ ਮਸਾਲਾ ਉਹ ਬਾਹਰ ਨਾ ਨਿਕਲੇ।
ਮੇਰੇ ਤਾਂ ਹੁਣੇ ਮੂੰਹ ਚੋਂ ਪਾਣੀ ਆਉਣ ਲੱਗ ਗਿਆ।
ਫਿਰ ਆਪਾਂ ਨੂੰ ਹਲਕੇ ਹਲਕੇ ਹੱਥਾਂ ਨਾਲ ਇੱਦਾਂ ਦਬਾਵਾਂਗੇ। ਆਹ ਦੇਖੋ, ਮਸਾਲਾ ਬਿਲਕੁਲ ਵਿੱਚ ਆ ਹੁਣ। ਦੇਖੋ ਕਿੰਨਾ ਸੋਹਣਾ ਕਲਰ ਆ ਰਿਹਾ ਆਪਣੇ ਕਚੌਰੀਆਂ ਦਾ, ਬਿਲਕੁਲ ਫੁੱਲੀਆਂ ਹੋਈਆਂ। ਆਪਣੀਆਂ ਬਣ ਗਈਆਂ ਕਚੌਰੀਆਂ, ਤਿਆਰ ਹੋ ਗਈਆਂ। ਗੁਰਸਾਹਿਬ ਸਿੰਘ ਨੂੰ ਹੁਣ ਕਰਾਉਂਦੇ ਆ ਟੇਸਟ, ਇਹਨੂੰ ਕਿਵੇਂ ਦੀਆਂ ਲੱਗਦੀਆਂ।
ਦੇਖੋ, ਬੜੀਆਂ ਸੋਹਣੀਆਂ ਬਣੀਆਂ ਫੁੱਲ ਕੇ, ਮੈਨੂੰ ਤਾਂ ਬੜੀ ਵਧੀਆ ਲੱਗੀ।
ਖਸਤਾ ਖਸਤਾ ਬਣੀਆਂ ਬਿਲਕੁਲ। ਹੁਣ ਗੁਰਸਾਹਿਬ ਸਿੰਘ ਕਰੂਗਾ ਟੇਸਟ, ਇਹਨੂੰ ਕਿੱਦਾਂ ਦੀ ਲੱਗਦੀਆਂ ਦੱਸੂਗਾ ਫਿਰ ਇਹ ਕਿਵੇਂ ਦੀਆਂ ਬਣੀਆਂ। ਠੀਕ ਹੈ ਗੁਰਸਾਹਿਬ? ਗੁਰਸਾਹਿਬ ਹੁਣ ਕਰਕੇ ਦਿਖਾਊਗਾ ਟੇਸਟ, ਇਹਨੂੰ ਕਿੱਦਾਂ ਦੀ ਲੱਗੀਆਂ ਗੁਰਸਾਹਿਬ ਨੂੰ।
ਬਹੁਤ ਜ਼ਿਆਦਾ ਵਧੀਆ ਲੱਗ ਰਹੀਆਂ ਮੈਨੂੰ, ਫੁੱਲੀਆਂ ਹੋਈਆਂ ਬੜੀ ਘੈਂਟ ਪੂਰੀਆਂ।
ਫੁੱਲੀਆਂ ਹੋਈਆਂ, ਕਿਉਂਕਿ ਆਪਾਂ ਤਾਂ ਜਿਵੇਂ ਮਰਜ਼ੀ ਖਾਈਏ, ਬੱਚਿਆਂ ਨੂੰ ਜਿਹੜੀ ਚੀਜ਼ ਪਸੰਦ ਆਉਂਦੀ ਹੈ ਫਿਰ ਆਪਾਂ ਨੂੰ ਲੱਗਦਾ ਵੀ ਹਾਂ ਇਹਨਾਂ ਨੇ ਖਾ ਲਈ, ਇਹਨਾਂ ਨੂੰ ਵਧੀਆ ਲੱਗੀ।
ਬਹੁਤ ਟੇਸਟੀ ਆ ਗਾਇਸ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਟੇਸਟੀ ਆ ਪੱਕਾ ਦੱਸ? ਬਹੁਤ ਜ਼ਿਆਦਾ ਠੀਕ ਆ। ਵੈਸੇ ਬਹੁਤ ਦਹੀਂ ਦੇ ਨਾਲ ਖਾ ਰਿਹਾ ਹੈ।
ਦਹੀਂ ਦੇ ਨਾਲ, ਦਹੀਂ ਦੇ ਨਾਲ ਬੜੀ ਵਧੀਆ ਲੱਗਦੀ।
ਵੈਸੇ ਦੇਖੋ ਕਿੰਨੀ ਸੋਹਣੀ ਬਣੀ ਹੈ, ਵਿੱਚ ਤੱਕ ਐਨ ਮਸਾਲਾ ਗਿਆ ਹੋਇਆ।
ਸਾਡੇ ਚੈਨਲ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰਿਓ।
ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਤਾਂ ਲਾਈਕ, ਸ਼ੇਅਰ, subscribe ਵੀ ਕਰਿਓ ਚੈਨਲ ਨੂੰ। ਇੱਧਰ ਦੇਖ ਲਓ, ਆਪਾਂ ਨੇ ਬਣਾ ਵੀ ਲਈਆਂ, ਹਲੇ ਮੌਸਮ ਫੇਰ ਖਰਾਬ ਆ ਬਾਹਰ, ਹਾਲੇ ਤੱਕ ਠੀਕ ਨਹੀਂ ਹੋਇਆ, ਫੇਰ ਬਰਫ਼ ਪੈ ਰਹੀ ਆ।
ਮੀਂਹ ਦੇ ਮੌਸਮ 'ਚ ਕਚੌਰੀਆਂ ਖਾਣ ਦਾ ਬਹੁਤ ਸਵਾਦ ਆ।
ਬਣਾਉਂਦੇ ਹੁੰਦੇ ਪਕੌੜੇ, ਕਚੌਰੀਆਂ, ਐਦਾਂ ਦੀ ਕੁਛ ਚੀਜ਼ ਬਣਾ ਲੈਂਦੇ ਆ। ਹੁਣ ਇੱਥੇ ਆਪਾਂ ਨੂੰ ਬਰਫ਼ ਪੈ ਰਹੀ ਆ।
ਇੱਥੇ ਬਣਾਉਂਗੇ ਆਪਾਂ ਬਰਫ਼ 'ਚ ਕਚੌਰੀਆਂ।
ਇੱਥੇ ਬਣਾਉਂਗੇ ਬਰਫ਼ 'ਚ ਕਚੌਰੀ। ਚਲੋ ਠੀਕ ਆ, ਮਿਲਦੇ ਆ ਫੇਰ ਕਿਸੇ ਹੋਰ ਵੀਡੀਓ ਵਿੱਚ। ਕੋਈ ਹੋਰ ਵਧੀਆ ਡਿਸ਼ ਗੁਰਸਾਹਿਬ ਦੀ ਫਰਮਾਇਸ਼ ਤੇ ਬਣਾਈ ਜਾਊਗੀ, ਫਿਰ ਤੁਹਾਨੂੰ ਸ਼ੇਅਰ ਕਰੂੰਗੇ, ਵੀਡੀਓ ਬਣਾਉਂਗੇ। ਚਲੋ okay, bye bye bye.
Bye bye.